ਹਾਂਜੀ ਦੋਸਤੋ, ਆਪਣੇ ਘਰ ਦੀ ਛੱਤ ਤੇ ਕੀ ਕੀ ਲੱਗਿਆ ਹੋਇਆ ਫੁੱਲ ਤੇ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ। ਸਦਾਬਹਾਰ, ਗੁਲਾਬ ਤੇ ਆਪਣੇ ਮੈਰੀਗੋਲਡ ਜਾਂ ਗੈਂਦੇ ਦੇ ਬੂਟੇ ਲੱਗੇ ਹੋਏ ਹੈ। ਇਹ ਦੇਖੋ, ਗੈਂਦੇ ਦੇ ਬੂਟੇ ਨੂੰ ਕਿੰਨੇ ਵਧੀਆ ਫੁੱਲ ਆਏ ਹੋਏ ਨੇ, ਦੇਖੋ ਤੁਸੀਂ। ਤੇ ਆਪਣਾ ਘੀਆ ਕੁਆਰ ਹੈ, ਦੇਖੋ ਛੋਟੇ ਛੋਟੇ ਗਮਲਿਆਂ 'ਚ ਕਿੱਡਾ ਕਿੱਡਾ ਘੀਆ ਕੁਆਰ ਹੋਇਆ। ਇਹ ਆਪਣੇ ਬੈਂਗਣ ਦੇ ਬੂਟੇ ਹੈ। ਪੂਰੀ ਗਰਮੀ ਆਪਾਂ ਇਹਨਾਂ ਤੋਂ ਬਹੁਤ ਬੈਂਗਣ ਖਾਏ ਹੈ, ਬਹੁਤ ਵਧੀਆ ਹੋ ਜਾਂਦਾ। ਤੁਸੀਂ ਆਪਣੇ ਘਰ ਦੀ ਛੱਤ ਤੇ ਕੁਛ ਵੀ ਉਗਾ ਸਕਦੇ ਹੋ, ਸਾਰੀਆਂ ਸਬਜ਼ੀਆਂ ਤੁਸੀਂ ਉਗਾ ਸਕਦੇ ਹੋ। ਇਹ ਆਪਣੀ ਗੋਭੀ ਹੈ, 20 ਕੁ ਦਿਨ ਪਹਿਲਾਂ ਆਪਾਂ ਨੇ ਲਗਾਈ ਸੀਗੀ, ਦੇਖੋ ਕਿੱਡੀ ਕਿੱਡੀ ਫੈਲ ਗਈ। ਇਹਦੇ ਵਿੱਚ ਆਪਾਂ ਨੇ ਮੂਲੀ ਵੀ ਬੀਜੀ ਹੋਈ ਹੈ, ਤਾਜ਼ੀ ਗੋਭੀ ਲਗਾਈ ਆਪਾਂ ਨੇ। ਇਹ 'ਚ ਗਾਜਰ ਹੈ, ਇਹ ਦੇਖੋ ਪਾਲਕ ਹੈ, ਆਪਾਂ ਨੇ ਦੋ ਵਾਰੀ ਵੱਢ ਲਈ। ਇਹ ਮੇਥੀ, ਇਹ ਪਾਲਕ, ਇਹ ਧਨੀਆ ਆਪਾਂ ਨੇ ਵੱਢ ਲਿਆ ਇਹ 'ਚੋਂ। ਇਹ ਵੀ ਮੇਥੀ ਹੈ ਅਤੇ ਇਹ ਵੀ ਮੇਥੀ ਹੈ। ਅਤੇ ਆਪਾਂ ਨੇ ਮਿਰਚਾਂ ਦੇ ਬੂਟੇ ਵੀ ਲਗਾਏ ਹੋਏ ਆ, ਦੇਖੋ ਇਹ ਮਿਰਚਾਂ ਦਾ ਬੂਟਾ ਇੱਧਰ। ਇਹ ਆਪਣੇ ਹੋ ਗਿਆ ਟਮਾਟਰਾਂ ਦੇ ਬੂਟੇ ਹੋ ਗਏ, ਬਹੁਤ ਫੁੱਲ ਆਇਆ ਹੋਇਆ ਇਹਨਾਂ ਨੂੰ ਵੀ। ਇਹ ਤੁਲਸੀ ਆਪਾਂ ਨੇ ਢੱਕੀ ਹੋਈ ਹੈ ਠੰਡ ਕਰਕੇ। ਇਹ ਆਪਣੇ ਮਟਰਾਂ ਦੇ ਬੂਟੇ ਹੈ, ਦੇਖੋ ਕਿੰਨਾ ਫਲ ਆਇਆ ਹੋਇਆ, ਚਿੱਟੇ ਫੁੱਲ ਕਿੰਨੇ ਆਏ ਹੋਏ ਇਹਨਾਂ ਨੂੰ ਅਤੇ ਮਟਰ ਵੀ ਬਣਨ ਲੱਗ ਗਏ। ਅਤੇ ਇਹਦੇ ਪਿੱਛੇ ਆਪਾਂ ਨੇ ਗੋਭੀ ਬੀਜੀ ਹੋਈ ਹੈ ਅਤੇ ਗੋਭੀ ਦੇ ਵਿੱਚ ਹੀ ਆਪਾਂ ਨੇ ਬੀਜੀਆਂ ਹੋਈਆਂ ਮੂਲੀਆਂ, ਦੇਖੋ ਫੁੱਲ ਬਣ ਚੁੱਕੇ। 2 ਕੁ ਮਹੀਨੇ ਪਹਿਲਾਂ ਬੀਜੀ ਸੀ ਆਪਾਂ ਨੇ ਗੋਭੀ, ਛੋਟੇ ਬੜੇ ਫੁੱਲ ਬਣ ਚੁੱਕੇ ਹੈ ਇਹ 'ਚ, ਦੇਖੋ ਬੜੇ ਵੀ ਫੁੱਲ ਬਣ ਚੁੱਕੇ ਹੈ। ਅਤੇ ਆਪਣੀ ਗਾਜਰਾਂ, ਇਹ ਨਾਲ ਆਪਾਂ ਨੇ ਗਾਜਰਾਂ ਦੇਖੋ ਕਿੱਡੀਆਂ ਫੈਲ ਚੁੱਕੀਆਂ, 2 ਕੁ ਮਹੀਨੇ ਪਹਿਲਾਂ ਬੀਜੀਆਂ ਸੀਗੀਆਂ। ਅਤੇ ਇਹ ਨਾਲ ਵਾਲੀ ਆਪਣੇ ਥੈਲਿਆਂ ਵਿੱਚ ਬੀਜੀ ਹੋਈ ਤਾਜ਼ੀਆਂ ਗਾਜਰਾਂ, ਇਹ ਵੀ ਜੰਮ ਰਹੀਆਂ। ਤੁਸੀਂ ਵੀ ਆਪਣੇ ਘਰ ਦੀ ਛੱਤ ਤੇ ਕੁਛ ਵੀ ਉਗਾ ਸਕਦੇ ਹੋ ਬੜਾ ਆਸਾਨੀ ਨਾਲ। ਦਸੰਬਰ ਵਿੱਚ ਕਿਹੜੀਆਂ ਸਬਜ਼ੀਆਂ ਲਗਾਉਣੀਆਂ, ਇੱਕ ਦੋ ਦਿਨ 'ਚ ਆਪਾਂ ਵੀਡੀਓ ਪਾਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।